ਆ ਗਏ ਮੋਟਰ ਤੇ, ਮਸ਼ੀਨ ਵੀ ਆ ਗਈ, ਲੱਗੇ ਹੋਏ ਨੇ ਕਟਰ ਪਾਉਣ ਉਹ ਸਾਹਮਣੇ। ਬੱਦਲ ਨੇ ਤਹਿ ਤੋੜਤੀ, ਬੱਦਲ ਦਿਖਾਉਣਾ ਤੁਹਾਨੂੰ ਮੈਂ ਕਿੰਨਾ। ਟੈਂਕ ਪੈਣ ਲੱਗਿਆ, ਪਰਾਲੀ ਹਰੀ ਪਈ ਆ ਉਹ ਸਾਈਡ ਤੋਂ ਨਾ, ਦਾਣਾ ਪੂਰਾ ਸਾਫ ਆ ਐਨ। ਇੱਥੇ ਵੀ ਉੱਡਦੀ ਆ ਦੇਖੋ ਹਲਦੀ। ਹੁਣ ਜੇ ਕਹਿਣ ਨੂੰ ਮੰਨ ਲਾ ਜਾਂ ਵੇਚਣ ਜਾਣਾ ਚਲੇ ਗਏ, ਕਦੀ ਰੌਣਕ ਲੱਗੀ ਹੋਈ, ਕਈ ਜਾਣੇ ਖੜੇ ਸੀ ਇੱਥੇ। ਮੈਂ ਕਿਹਾ ਦੇਖੋ ਕਿੱਡੀਆਂ ਕਿੱਡੀਆਂ ਲੀਹਾਂ ਪਈਆਂ ਹੋਈਆਂ ਨੇ, ਇੰਨਾ ਖੇਤ ਗਿੱਲਾ ਸੀ ਇਹ। ਆਪਣੀ ਆਹ ਜੀਰੀ ਨੂੰ ਵੀ ਬਿਮਾਰੀ ਪਈ ਸੀ ਬੌਨੇ ਰੋਗ ਵਾਲੀ, ਇਹ ਵੀ ਪੂਛਾ ਹੀ ਆ। ਇਹਦੇ ਵਿੱਚ ਜਿੱਥੇ ਇੱਕ ਬੂਝੇ ਨੂੰ ਪੈ ਗਈ ਆ, ਦੇਖੋ ਦੋ ਚਾਰ ਬੂਝੇ ਹੋ ਗਏ, ਇਹਦੇ ਆਲੇ ਦੁਆਲੇ ਨਿੱਸਰ ਤਾਂ ਆਇਆ ਪਰ ਦਾਗੀ ਆ ਥੋੜਾ ਜਿਹਾ ਦੇਖੋ। ਬਾਕੀ ਸਾਰੀ ਜੀਰੀ ਸਹੀ ਹੋ ਗਈ। ਇਹ ਚ ਮੈਂ ਦੋ ਸਪਰੇਹਾਂ ਰਲਾ ਕੇ ਕਰਤੀਆਂ ਸੀਗੀਆਂ ਜਾਣੀ। ਹੁਣ ਦੇਖਦੇ ਆ ਤੁਲੇ ਤੇ ਵੀ ਕੀ ਨਿਕਲਦੀ ਆ ਭਾਈ, ਕੀ ਔਸਤ ਪਈ ਆ, ਲੱਗਦੀ ਤਾਂ ਹੈਗੀ। ਚੜਾਈ ਥੋੜੀ ਜਿਹੀ ਅੱਤੜ ਦੀ ਜ਼ਿਆਦਾ ਤਾਂ ਕਰਕੇ ਲੋਚ ਚੜਨ ਲੱਗੇ ਆ। ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸੱਜਣੋ ਆ ਗਈ ਬਾਰੀ ਗੁਰਜੀਤ ਹੋਣੀ ਉਧਰ ਬਿੰਦਰ ਦੇ ਵੱਢ ਕੇ ਤੁਰ ਪਏ, ਟਰਾਲੀ ਟਰੋਲੀ ਪਾ ਛੱਡੀ, ਗਰਦਨਾਂ ਭਰੀ ਪਈ ਸੀ ਟਰਾਲੀ, ਬਹੁਤ ਔਖਾ ਸਾਫ਼ ਕਰਿਆ, ਗਰਮੀ ਗਰਮੀ ਹੋ ਗਏ। ਜਨਰੇਟਰ ਖੋਲਤਾ ਪਿੱਛੇ ਉਹ ਸਾਹਮਣੇ, ਹਜੇ ਇੱਕ ਦਿਨ ਹੋਰ ਲਾਉਣਾ ਸੀ ਜਨਰੇਟਰ ਨਾਲ, ਪਰ ਫਿਰ ਹੁਣ ਮਜਬੂਰੀ ਸੀ। ਬੱਦਲ ਦੇਖੋ ਕਿੰਨਾ ਹੋਇਆ ਹੈ, ਵਿੱਚ ਦੋ ਟੋਟੇ ਭੁੱਲ ਹੀ ਗਏ ਸੀ, ਕਣੀ ਦੇ ਰੱਖੇ ਪਏ ਸੀਗੇ ਕਣਕ ਵਾਲੇ, ਉਹ ਹੁਣ ਕੱਢੇ ਨੇ, ਯਾਦ ਹੀ ਨਹੀਂ ਸੀ ਵਿੱਚ ਪਏ ਨੇ ਉਹ, ਤਾਂ ਕਰਕੇ ਵੈਸੇ ਉਹ ਸਾਫ਼ ਜੀ ਤਾਂ ਕਰ ਲਈ। ਮੈਂ ਕਿਹਾ ਇੱਕ ਵਾਰੀ ਝੋਨਾ ਵੱਢ ਲਿਆਈਏ, ਉਸ ਤੋਂ ਬਾਅਦ ਫੇਰ ਦੁਬਾਰਾ ਆ ਕੇ ਸਾਫ਼ ਸੂਫ ਕਰਕੇ ਜਿੱਦਣ ਕਿਤੇ ਮੰਡੀ ਲੈ ਕੇ ਜਾਵਾਂਗੇ ਝੋਨਾ, ਉਦਣ ਐਨ ਤਸੱਲੀ ਨਾਲ ਪੂਰੀ ਧੋ ਧਾ ਕੇ ਟਰਾਲੀ ਹੇਠੋਂ ਫਿਰ ਲੈ ਕੇ ਜਾਵਾਂਗੇ। ਚੱਲੀਏ ਹੁਣ ਕਰੀਏ ਗੱਡੀ ਸਟਾਰਟ ਭਾਈ। ਆ ਗਏ ਮੋਟਰ ਤੇ, ਮਸ਼ੀਨ ਵੀ ਆ ਗਈ, ਲੱਗੇ ਹੋਏ ਨੇ ਕਟਰ ਪਾਉਣ ਉਹ ਸਾਹਮਣੇ। ਬੱਦਲ ਨੇ ਤਹਿ ਤੋੜਤੀ, ਬੱਦਲ ਦਿਖਾਉਣਾ ਤੁਹਾਨੂੰ ਮੈਂ ਕਿੰਨਾ। ਦਾਤੀ ਆਪਾਂ ਚੱਕ ਲਈ, ਦੋ ਤਿੰਨ ਕੁ ਡਾਲ ਜੇ ਫੜਨ ਵਾਲੇ ਨੇ, ਉਹਨਾਂ ਨੂੰ ਕਰਕੇ ਫੜ ਲਈਏ, ਫਿਰ ਵਿੱਚ ਰਲਾ ਜਿਹਾ ਹੋ ਜਾਣਾ। ਨਹੀਂ ਬਹੁਤ ਬੱਦਲ ਬਹੁਤ ਹੋਇਆ ਹੋਇਆ। ਆਹ ਝੋਨਾ ਆਪਣਾ ਜਿਹੜਾ ਬਿਮਾਰੀ ਵਾਲਾ, ਆਹ ਹਾਲ ਇਹਦਾ ਵੀ ਔਖਾ। ਇਹਦੇ 'ਚ ਹੁਣ ਅੱਧਾ ਝੋਨਾ ਪੱਕ ਗਿਆ, ਅੱਧਾ ਹਜੇ ਨਰਮ ਆ, ਨਾ ਹੁਣ ਵੱਢਣ ਜੋਗੇ ਨਾ ਛੱਡਣ ਜੋਗੇ। ਦਿਖਾਇਆ ਸੀ ਗੁਰਜੀਤ ਨੂੰ, ਮੈਂ ਕਿਹਾ ਦੇਖ ਲੈ ਕੀ ਬਣਦਾ, ਕਹਿੰਦਾ ਹੁਣ ਸਾਰਨਾ ਪੈਣਾ ਆਈ ਇਦਾਂ ਹੀ ਬਈ ਦਸ ਤਰੀਕ ਤੋਂ ਬਾਅਦ ਦੇਖ ਲਾਂਗੇ, ਜਦ ਤੱਕ ਜੇ ਬਣਦੀ ਹੋਈ ਗੱਲ। ਬਾਕੀ ਹੁਣ ਟਰੈਕਟਰ ਦੇਖੋ ਘੈਂਟ ਲੱਗਦਾ ਭਾਈ।
ਜਾਨੂ ਰਲਾ ਜਿਹਾ ਜਿਹੜਾ ਅੱਠ ਦਸ ਕੁ ਬੂਝੇ ਨੇ, ਤਿੰਨ ਚਾਰ ਕੁ ਤਾਂ ਹੈਗੇ ਬੱਟ ਦੇ ਬੰਨੇ ਦੇ ਨੇੜੇ ਨੇੜੇ, ਦੋ ਬਾਹਰਲੇ ਬੰਨੇ ਤੇ ਨੇ, ਦੋ ਅੰਦਰੋਂ ਵਿਚਾਰਲੀ ਬੱਟ ਕੋਲੇ ਨੇ, ਤੇ ਇੱਕ ਉਹ ਜਿਹੜਾ ਛੋਟਾ ਕਿਆਰਾ ਉਹਦੇ ਚ ਹੈਗਾ ਚਾਰ ਪੰਜ, ਉਹ ਫੜੇ ਜਾਣ। ਚੱਲ ਮੇਰੇ ਭਾਈ, ਫਿਰ ਰਲਾ ਵਾਲੀ ਟੈਨਸ਼ਨ ਖਤਮ ਹੋ ਜੂ। ਨਹੀਂ ਫਿਰ ਇਉਂ ਹੁੰਦਾ ਬਾਹਲਾ ਨਾ ਸਹੀ ਇੱਕ ਬੂਝੇ 'ਚ ਇਹ ਦਾਣੇ ਕਿਤੇ ਇਕੱਠੇ ਡਿੱਗ ਗਏ, ਅਗਲਾ ਕਹਿੰਦਾ ਜੀ ਰਲਿਆ ਹੋਇਆ ਵੀ ਆ। ਮੈਨੂੰ ਅੱਜ ਦੋ ਜਣਿਆਂ ਨੇ ਕਹਿਤਾ, ਮੈਨੂੰ ਕਹਿੰਦੇ ਵੀ ਚੱਕਰ 'ਚ ਨਾ ਫਸੀ ਐਵੇਂ ਹਨਾ, ਵੀ ਬਾਅਦ 'ਚ ਇਹ ਉਹੀ ਦਾਣਾ ਕੱਢ ਲੈਂਦੇ ਨੇ ਜਿਹੜਾ ਇਹ ਕਹਿੰਦੇ ਵਿੱਚ ਰਲਿਆ ਹੋਇਆ ਬੀ ਆ ਜੀ, ਇਹ ਆ ਉਹ। ਮੈਂ ਕਿਹਾ ਆਪਾਂ ਫੜ ਲੈਂਦੇ ਆ, ਜਾਨੂੰ ਮਸ਼ੀਨ ਨੇ ਦੋ ਗੇੜੇ ਦੇਣੇ ਆ, ਜਾਨੂੰ ਆਪਾਂ ਕੱਢ ਦੇਣੇ ਆ ਇਹ। ਇਹ 'ਚ ਵੱਡੇ, ਇਹ 'ਚ ਔਰਲੇ 'ਚ ਛੇ ਵਿੱਘਿਆਂ ਦੇ ਵਿੱਚ ਤਾਂ ਹੈ ਹੀ ਚਾਰ ਨੇ। ਬਾਕੀ ਭਾਈ ਤੁਸੀਂ ਵੀ ਦੱਸੋ ਤੁਹਾਡੀ ਏਰੀਏ 'ਚ ਕਿਵੇਂ ਆ ਕੰਮ। ਜਾਨੂੰ ਆਪਾਂ ਇਹ ਵੀਡੀਓ ਪਾਉਣੀ ਆ, ਮੇਰੇ ਹਿਸਾਬ ਨਾਲ ਕੱਲ੍ਹ ਤੋਂ ਮੀਂਹ ਦੱਸਿਆ ਹੈ ਅੱਧ ਤੋਂ ਵੱਧ ਪੰਜਾਬ 'ਚ, ਵੀਡੀਓ ਆਪਾਂ ਇਹ ਪਾਉਣੀ ਆ ਕੱਲ੍ਹ ਦਾ ਦਿਨ ਛੱਡ ਕੇ, ਤੇ ਜਦ ਤੱਕ ਫਿਰ ਦੱਸਿਓ ਵੀ ਕਿਹੜੇ ਏਰੀਏ 'ਚ ਬਚਾ ਰਿਹਾ, ਕਿਹੜੇ ਏਰੀਏ 'ਚ ਭਾਈ ਮੀਂਹ ਪੈ ਗਿਆ। ਉਹ ਖੜੀ ਸਾਹਮਣੇ ਮਸ਼ੀਨ ਕਟਰ ਪਾਉਣ ਲੱਗੇ ਹੋਏ ਨੇ, ਤੇ ਆਹ ਦੇ ਖੜੀ ਬਿਲਕੁਲ ਵਿਚਾਲੇ ਉਹ ਦਿੰਦੀ ਆ। ਆਹ ਰਲਾ ਵਾਲੇ ਬੂਟੇ ਨੇ ਜਿਹੜੇ ਦੀਂਦੇ ਨੇ ਆ, ਬਿਲਕੁਲ ਵਿਚਾਲੇ ਦੀਂਦੇ ਸੈਂਟਰ ਜਿਹੜਾ। ਇਧਰੋਂ ਚੈੱਕ ਕਰੋ ਬੱਦਲ, ਕਿਆ ਬਾਤਾਂ ਬੱਦਲ ਵਾਲੀਆਂ। ਆਹ ਬੂਟੇ ਨੇ ਮੁੱਛਲ ਝੋਨੇ ਦੇ ਆ ਇਹ। ਇਹ ਹੁਣ ਇਹ 'ਚ ਦੁੱਧ ਪਿਆ ਹੋਇਆ, ਦਾਣਾ ਪੂਰਾ ਬਣਿਆ, ਵਜਨ ਵਾਲਾ ਦਾਣਾ ਨੇ, ਫਿਰ ਵਿੱਚ ਜਾਊਗਾ ਇਹ। ਇਹ ਫੜ ਲਈਏ ਪਹਿਲਾਂ। ਆ ਗਈ ਮਸ਼ੀਨ ਵੀ ਸਾਹਮਣੇ, ਉਹ ਆ ਗਈ। ਟੈਂਕ ਪੈਣ ਲੱਗਿਆ। ਆਓ ਜੀ, ਵਾਹਿਗੁਰੂ ਸਤਨਾਮ। ਕਿਵੇਂ ਆ? ਠੀਕ ਨਰਮ ਆ ਕਿ ਠੀਕ ਆ? ਉਹ ਮੈਂ ਕਿਹਾ ਨਰਮ ਆ ਕਿ ਠੀਕ ਆ? ਪੂਰੀ ਵਧੀਆ, ਬਸ ਠੀਕ ਆ। ਇੱਕ ਚੀਜ਼ ਆ, ਉਹ ਜਮਾ ਪਰਾਲੀ ਹਰੀ ਪਈ ਆ, ਉਹ ਸਾਈਡ ਤੋਂ ਨਾ ਤੋਂ ਝੋਨਾ ਮੱਚਿਆ ਮੱਚਿਆ ਜਿਹਾ ਲੱਗਦਾ ਸੀ, ਇੱਥੋਂ ਪਤਾ ਲੱਗਦਾ ਝੋਨੇ ਦਾ ਕਿੱਦਾਂ ਦਾ ਝੋਨਾ, ਪੂਰਾ ਐਨ ਸੋਨੇ ਵਾਂਗੂ ਚਮਕਦਾ। ਸਾਈਡਾਂ ਤੇ ਨਾ ਸੋਕਾ ਸੂਕਾ ਲੱਗ ਜਾਂਦਾ, ਸਾਈਡਾਂ ਤੇ ਨਹੀਂ ਬਾਹਲਾ ਪਤਾ ਲੱਗਦਾ। ਦੇਖੋ ਹਰੀ ਕਚੂਰ ਐਨ ਪੂਰੀ ਹਰੀ ਆ ਪਰਾਲੀ। ਪਰ ਚੱਕਰ ਇਹ ਹੁਣ ਐਸ ਐਮ ਐਸ ਲੱਗਿਆ ਨਹੀਂ ਸੀ ਹੋਇਆ, ਨਹੀਂ ਤਾਂ ਆਪਾਂ ਨਾਲ ਹੀ ਐਸ ਐਮ ਐਸ ਲਾ ਮਲਚਰ ਫੇਰ ਕੇ ਵਿੱਚ ਦੱਬ ਦੇਣੀ ਸੀ। ਹੁਣ ਉੱਪਰ ਉੱਪਰ ਗੁੱਜਰਾਂ ਨੂੰ ਚਰਾ ਦਾਂਗੇ ਡੰਗਰ, ਦੋ ਚਾਰ ਦਿਨ ਫਿਰ ਕੇ ਕੰਮ ਨੇੜੇ ਲੱਗ ਜਾਣਾ। ਹੁਣ ਆ ਵੱਢ ਲਈਏ, ਸਾਈਡਾਂ ਰਹਿ ਗਈਆਂ, ਬਾਕੀ ਚਾ ਦੂਈ ਸਾਰੀਆਂ ਸਾਈਡਾਂ ਵੱਢ ਲਈਆਂ। ਦਾਣਾ ਪੂਰਾ ਸਾਫ ਆ ਐਨ, ਯਾਨੀ ਬਾੜ ਦੇ ਬਰਾਬਰ ਬਰਾਬਰ ਟਰਾਲੀ ਹੋ ਜੂ, ਬਾਹਲਾ ਤਾਂ ਨਹੀਂ ਲੱਗਦਾ। ਆ ਬਹੁਤ ਆ ਦਾਣਾ। ਓ।
ਗੋਡਾ ਨਾ ਮੈਨੂੰ ਆਏ ਸੀ, ਮੈਂ ਕਿਹਾ ਡੋਡੀ ਆ ਕਿਤੇ ਖਰਾਬ ਨਾ ਹੋਵੇ ਕੰਮ, ਪਰ ਬਹੁਤ ਸਾਫ ਆ ਦਾਣਾ। ਆਹ ਵਾਲੇ ਵਿੱਘੇ 'ਚ ਡੋਡੀ ਹੈਗੀ ਆ ਥੋੜੀ ਜਿਹੀ ਸਾਈਡ ਸਾਈਡ ਤੇ ਆ, ਉਰਲੇ ਪਾਸੇ ਇੱਧਰ ਨਾਲ ਨਾਲ ਜਿੱਥੇ ਉਹ ਛੋਟੂ ਖੜਾ ਉਦੋਂ ਪਿੱਛੇ ਪਿੱਛੇ ਇੰਨੀ ਕੁ ਜਗ੍ਹਾ ਤੇ ਉਧਰ ਘੱਟ ਆ, ਇੱਧਰ ਤਾਂ ਜਮੇ ਹੈ ਨਹੀਂ। ਜਿਹੜਾ ਛੇ ਵਿੱਘੇ ਥਾਂ ਸੀ ਇਹ ਜਮੇ ਸਾਫ਼ ਸੀਗਾ ਪੂਰਾ, ਇੰਨੇ ਕੁ 'ਚ ਪਈ ਹੋਈ ਆ ਡੋਡੀ। ਇਹ ਵੀ ਪਾਣੀ ਪੂਣੀ ਟੁੱਟ ਜਾਂਦਾ ਨਾ ਇੱਥੋਂ, ਖਾਲ ਚੋਂ ਦੋ ਪਾਸੇ ਪਾਣੀ ਜਾਂਦਾ ਇੱਥੋਂ, ਉਹਦੇ ਕਰਕੇ ਮਾੜਾ ਮੋਟਾ ਉਹ ਦੇਖ ਉੱਥੋਂ ਪਤਾ ਲੱਗਦਾ ਨਾ ਉੱਡਦੀ ਦਾ। ਆਹ ਦੇਖ ਸਿਰਿਆਂ ਸੁਰਿਆਂ ਜਿਹੀਆਂ ਤੇ ਮਾੜੀ ਮੋਟੀ ਆ, ਜਿਵੇਂ ਆਹ ਪਾਸੇ ਆ, ਪਰਲੇ ਪੇ ਇੱਥੇ ਆ, ਵਿਚਾਲਾ ਵਿਚਾਲਾ ਸਾਰਾ ਸਹੀ ਆ। ਉਹ ਸਿਰੇ ਤੇ ਦਰਖਤ ਕੋਲੇ ਆ ਉੱਥੇ, ਇੱਥੇ ਵੀ ਉੱਡਦੀ ਆ ਦੇਖੋ ਹਲਦੀ। ਹੁਣ ਜੇ ਕਹਿਣ ਨੂੰ ਮੰਨ ਲਾ ਜਾਂ ਵੇਚਣ ਜਾਣਾ ਉਹਨੇ ਕਿ ਪਿੱਛੇ ਅਗਲਾ ਕਹਿੰਦਾ ਇਹ 'ਚ ਡੋਡੀ ਬਹੁਤ ਆ ਜੀ। ਹੁਣ ਆਹ ਡੋਡੀ ਦਾ ਅੱਧਾ ਵਿੱਘਾ ਹੈ ਨਹੀਂਗਾ, ਡੋਡੀ ਵਾਲਾ ਸਾਰਾ ਥਾਂ ਆਪਾਂ ਵੱਢਣਾ ਸੱਤ ਤੋਂ ਸਾਢੇ ਸੱਤ ਵਿੱਘੇ ਥਾਂ। ਆਹ ਤੇ ਦੇਖ ਲਓ ਕਿਤੇ ਵੀ ਇੱਕ ਡੋਡੀ ਵੀ ਦਿਖਾ ਦਿਓ, ਕਿਤੇ ਜਮਾ ਨਹੀਂ ਹੈਗੀ। ਹੁਣ ਉਹਦੇ ਚੋਂ ਵੱਢ ਕੇ ਆਊਗੀ ਡੋਡੀ। ਆ ਚਾਹ ਲਾ ਕੇ ਲੈ ਚੱਲ, ਉੱਥੇ ਪੀ ਲਾਂਗੇ। ਆ ਪਈ ਮਗਰ ਟੰਗੀ ਹੋਈ ਆ, ਉਰਲੇ ਪਾਸੇ ਸੀਗੀ, ਉਹ ਹੈ ਨਹੀਂ, ਦੇਖ ਲਓ ਇੰਨਾ ਫਰਕ ਆ। ਆ ਉਰੇ ਉਰੇ ਆ, ਪਰੇ ਜਮਾ ਨਹੀਂ ਉੱਡਦੀ ਕਿਤੇ। ਆ ਪਹਿਲਾਂ ਆਹ ਕਹਿਰਾ ਬੀ ਰੱਖਣ ਦੀ ਉਮੀਦ ਸੀਗੀ, ਇਹ ਚ ਵੀ ਵਿਚਾਲੇ ਵਿਚਾਲੇ ਜੇ ਡੋਡੀ ਪਈ ਆ। ਦੇਖੋ ਇਹ ਆਹ ਦੀਦਾ ਨਾ ਕਾਲਸ ਜੀ ਗਰਦ ਉੱਡਦੀ ਦੀਂਦੀ ਹੋਣੀ ਆ ਤੁਹਾਨੂੰ, ਤਾਂ ਕਰਕੇ ਫਿਰ ਕੈਂਸਲ ਕਰਤਾ ਇਹ ਚੋਂ ਵੀ ਬੀ ਰੱਖਣਾ। ਮੈਂ ਕਿਹਾ ਗਾਹਾਂ ਨੂੰ ਮੁੱਲ ਹੀ ਲਿਆਵਾਂਗੇ, ਸਾਂਭ ਸੰਭਾਲ ਵੀ ਕਰਦੇ ਹੀ ਫਿਰਾਂਗੇ, ਤਾਂ ਕਰਕੇ ਵੀ ਡੋਡੀ ਆ ਹੁਣ ਰਹਿਣ ਹੀ ਦਿੰਦੇ ਆ। ਪਹਿਲਾਂ ਮੈਨੂੰ ਸੀਗਾ, ਮੈਂ ਕਿਹਾ ਇੰਨਾ ਕੁ ਵੱਢ ਕੇ ਨਾ ਹੱਥੀਂ ਝਾੜ ਲਾਂਗੇ, ਫਿਰ ਇਹ ਕੰਮ ਹੁਣ ਕੈਂਸਲ ਹੋ ਗਿਆ, ਵਢਾਈ ਦਿੱਤਾ ਨਾਲ। ਦੇਖਿਓ ਹੁਣ ਡੋਡੀ ਉੱਡਦੀ, ਵਿਚਾਲੇ ਜ਼ਿਆਦੇ ਆ, ਸਾਈਡਾਂ ਤੇ ਹਜੇ ਘੱਟ ਆ। ਚਲੇ ਗਏ, ਕਦੀ ਰੌਣਕ ਲੱਗੀ ਹੋਈ, ਕਈ ਜਾਣੇ ਖੜੇ ਸੀ ਇੱਥੇ। ਮੈਂ ਕਿਹਾ ਵੀਡੀਓ ਬਣਾਉਣ ਦੀ ਪਹਿਲਾਂ ਸੋਚਿਆ ਸੀ, ਵਿੱਚ ਇੱਕ ਦੋ ਬੰਦੇ ਥੋੜੀ ਜਿਵੇਂ ਆਹ ਸੌਰੀ ਕੀ ਆ ਤੁਹਾਨੂੰ, ਕੱਲੀ ਨਿੱਕਰ ਤੇ ਕੁੜਤੇ ਸੀ, ਪਜਾਮਾ ਹੈ ਨਹੀਂ ਸੀ। ਕਹਿੰਦੇ ਨਹੀਂ ਯਾਰ ਸ਼ਰਮ ਆਉਂਦੀ ਆ, ਬਹੁਤ ਦੂਰ ਤੱਕ ਲੋਕਾਂ ਨੇ ਦੇਖਣੀ ਹੁੰਦੀ ਆ, ਵੀ ਰਹਿਣ ਦੇ ਬਣਾਈ ਨਾ, ਤਾਂ ਕਰਕੇ ਫਿਰ ਬਣਾਈ ਨਹੀਂ। ਥੱਲੇ ਨਾ ਜਿੱਥੇ ਝੋਨਾ ਮੰਨ ਲਓ ਦੁਬਾਰਾ ਆ ਕੇ ਲਾਈਨ ਲੱਗਦੀ ਆ, ਉੱਥੇ ਉੱਥੇ ਆ ਯਾਰ ਬਹੁਤ ਕਿਰਦਾ ਦਿਖਾ ਦੇ, ਇਦਾਂ ਮਾੜਾ ਮੋਟਾ ਹੋ ਜਾਂਦਾ। ਬਾਕੀ ਕੰਮ ਹਜੇ ਵੱਢ ਕੇ ਬਾਹਰ ਨਿਕਲੇ, ਨਾਲ ਹੀ ਗੁੱਜਰ ਬਰਾਦਰੀ ਆ ਗਏ, ਕਹਿੰਦੇ ਬਾਈ ਕਟਰ ਲਵਾ ਦੇ, ਅਸੀਂ ਚੱਕ ਲੈਂਦੇ ਆ। ਮੈਂ ਕਿਹਾ ਜੀ ਕਟਰ ਤਾਂ ਨਹੀਂ ਲਵਾਉਣਾ, ਐਂ ਚੱਕ ਲਓ, ਇਹ ਚੱਕਣੀ ਆ ਆਪ ਕਟਰ ਲਾ ਕੇ ਚੱਕ ਲਓ ਜੇ ਲੋੜ ਆ ਤੁਹਾਨੂੰ, ਕਿਉਂ ਹਜੇ ਇੱਕ ਝੋਨਾ ਹੈ ਨਹੀਂ ਵੱਢਿਆ ਕਿਸੇ ਦਾ। ਮੈਂ ਕਿਹਾ ਮੈਂ ਜ਼ਰੂਰ ਛੇ ਸੱਤ ਸੌ ਦਊਂਗਾ, ਸਗਾਂ ਦੀ ਇਹਨੂੰ ਵਿੱਚ ਬਹਾਂਗੇ, ਖੇਤ 'ਚ ਜਾਨ ਬਣਦੀ ਆ। ਇਹ ਆਪਣੇ ਇੰਨੇ ਡਾਕਰ ਖੇਤ ਸੀਗੇ ਇਹ, ਆਪਾਂ ਨੂੰ ਤਿੰਨ ਕੁ ਸਾਲ ਹੋਏ ਆ ਇਹਦੇ ਵਿੱਚ ਟੰਡੇ ਟੁੰਡੇ ਵਾਹੁੰਦਿਆਂ ਨੂੰ, ਮਲਚਰ ਫੇਰ ਕੇ ਵਿੱਚ ਵਾਹ ਦਈਦਾ। ਜਿਹੜੇ ਵੀਰ ਪੁਰਾਣੇ ਜੁੜੇ ਉਹਨਾਂ ਨੂੰ ਪਤਾ, ਪਿਛਲੇ ਸਾਲ ਆਪਾਂ ਪੂਰਾ ਐਨ ਪੂਰੀ ਭਾਰੀ ਪਰਾਲੀ ਸੀਗੀ, ਸਾਰੀ ਵਿੱਚ ਵਾਹੀ ਐਨ, ਤੇ ਖੇਤ 'ਚ ਡਲਾ ਬਣਨੋਂ ਹਟ ਗਿਆ, ਇੰਨਾ ਫਰਕ ਪੈ ਗਿਆ ਇਹਦੇ ਨਾਲ, ਵਿੱਚ ਵਾਹੁਣ ਨਾਲ। ਹਜੇ ਟਾਈਮ ਆਪਣੇ ਕੋਲ ਹੈਗਾ, ਮੈਂ ਕਿਹਾ ਦੋ ਚਾਰ ਦਿਨ ਨੂੰ ਮਲਚਰ ਫੇਰ ਕੇ ਉਸ ਤੋਂ ਬਾਅਦ ਰੋਟਾਵੇਟਰ ਫੇਰ ਕੇ ਰੌਣੀ ਕਰ ਦਾਂਗੇ, ਕਿ ਹੁਣ ਦੀ ਰੌਣੀ ਕਰੀ ਤਾਂ ਨੇ ਦੋ ਤਿੰਨ ਰੌਣੀਆਂ ਹੋ ਜਾਣੀਆਂ, ਫੇਰ ਜਾ ਕੇ ਕਿਤੇ ਲੋਟ ਆਊਗਾ, ਕਿ ਸੁੱਕ ਜਾਣਾ ਝੋਨਾ। ਝੋਨੇ 'ਚ ਭਰਿਆ ਹੋਇਆ ਉਹ ਨਹੀਂ ਖੜਦਾ, ਉਹ ਸੁੱਕ ਜਾਂਦਾ। ਇਹ ਤਾਂ ਬਹੁਤ ਟਾਈਮ ਲੱਗਣਾ। ਮੈਂ ਕਿਹਾ ਚੱਲ ਜਦ ਤੱਕ ਜੇ ਚੱਕ ਲਈ ਕਿਸੇ ਨੇ ਠੀਕ ਆ, ਉਸ ਤੋਂ ਬਾਅਦ ਬਾਕੀ ਰਹਿੰਦ ਖੂੰਹਦ ਵਾਹ ਕੇ ਵਿੱਚ ਰੌਣੀ ਕਰ ਦਿਆਂਗੇ। ਆਹ ਤਾਂ ਖੇਤ ਗਿੱਲਾ ਹੀ ਸੀ ਆਹ ਵਾਲਾ ਤਾਂ, ਇਹ ਤਾਂ ਵਿੱਚ ਲੀਹਾਂ ਬਹੁਤ ਪਈਆਂ ਨੇ ਇਹਦੇ ਵਿੱਚ, ਤਾਂ ਕਰਕੇ ਇਹਨੂੰ ਤਾਂ ਹਜੇ ਪਿਆ ਰਹੂਗਾ। ਇਹਦੀ ਰੌਣੀ ਕਰਨ ਵਾਲੀ ਹੈ, ਇੱਧਰਲੇ ਦੀ ਇਕੱਲੇ ਦੀ ਕਰ ਦਿਆਂਗੇ। ਹੁਣ ਨੱਕਾ ਬਦਲ ਆਈਏ, ਕੈਰਾ ਭਰਿਆ ਖੜਾ। ਦੇਖੋ ਕਿੱਡੀਆਂ ਕਿੱਡੀਆਂ ਲੀਹਾਂ ਪਈਆਂ ਹੋਈਆਂ ਨੇ, ਇੰਨਾ ਖੇਤ ਗਿੱਲਾ ਸੀ ਇਹ। ਹੁਣ ਤੁਹਾਨੂੰ ਇੱਕ ਹੋਰ ਚੀਜ਼ ਦੱਸਾਂ, ਆਹ ਖੇਤ ਨੂੰ ਤੇ ਆਹ ਖੇਤ ਨੂੰ ਸਿਰਫ ਤਿੰਨ ਦਿਨ ਦਾ ਫਰਕ ਆ ਪਾਣੀ ਲਾਏ ਦਾ। ਜਿਵੇਂ ਉਹ ਪਰਲੇ ਨੂੰ, ਪਰਲੇ ਘੇਰੇ ਨੂੰ ਲਾਇਆ ਸੀ ਆਪਾਂ ਛੱਬੀ ਤਰੀਕ ਨੂੰ, ਇਹਨੂੰ ਲਾਇਆ ਸੀ ਉਨੱਤੀ ਤਰੀਕ ਨੂੰ, ਮੰਨ ਲਓ ਦੋ ਦਿਨ ਦਾ ਹੀ ਫਰਕ ਪਿਆ। ਉਹਦੇ ਵਿੱਚ ਐਨ ਵਧੀਆ ਵਾਹ ਦੂਆ, ਕੋਈ ਲੀਹ ਨਹੀਂ ਪਈ, ਕੁਛ ਨਹੀਂ, ਵਾਹਿਗੁਰੂ। ਤੇ ਇਹਦੇ ਵਿੱਚ ਥੋੜਾ ਜਿਹਾ ਗਿੱਲਾ ਸੀ ਹਜੇ। ਅੱਜ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਣਾ, ਆਪਣੀ ਆਹ ਜੀਰੀ ਨੂੰ ਵੀ ਬਿਮਾਰੀ ਪਈ ਸੀ ਬੌਨੇ ਰੋਗ ਵਾਲੀ, ਇਹ ਵੀ ਪੂਛਾ ਹੀ ਆ। ਇਹਦੇ ਵਿੱਚ ਜਿੱਥੇ ਇੱਕ ਬੂਝੇ ਨੂੰ ਪੈ ਗਈ ਆ, ਦੇਖੋ ਦੋ ਚਾਰ ਬੂਝੇ ਹੋ ਗਏ, ਇਹਦੇ ਆਲੇ ਦੁਆਲੇ ਨਿੱਸਰ ਤਾਂ ਆਇਆ ਪਰ ਦਾਗੀ ਆ ਥੋੜਾ ਜਿਹਾ ਦੇਖੋ। ਬਾਕੀ ਸਾਰੀ ਜੀਰੀ ਸਹੀ ਹੋ ਗਈ। ਇਹ 'ਚ ਮੈਂ ਦੋ ਸਪਰੇਹਾਂ ਰਲਾ ਕੇ ਕਰਤੀਆਂ ਸੀਗੀਆਂ, ਯਾਨੀ ਉੱਲੀ ਵਾਲੀਆਂ ਫੰਗੀਸਾਈਡ ਦੋ ਕਰੀਆਂ ਸੀਗੀਆਂ ਇਕੱਠੀਆਂ ਰਲਾ ਕੇ। ਇਹ ਝੋਨਾ ਜਮਾ ਮੰਨ ਲਓ ਅੱਜ ਤੋਂ ਪੰਦਰਾਂ ਦਿਨ ਪਹਿਲਾਂ ਆਏ ਸੀ ਵੀ ਇਹ ਚੋਂ ਕੁਝ ਵੀ ਨਹੀਂ ਨਿਕਲਣਾ, ਉਹ ਸਪਰੇਹਾਂ ਕਰਨ ਤੋਂ ਬਾਅਦ ਇੱਕਦਮ ਸਹੀ ਹੋ ਗਿਆ। ਪਾਣੀ ਤਾਂ ਜ਼ਰੂਰ ਮੈਂ ਨਾਲ ਦੀ ਨਾਲ ਦੋ ਮੋੜੇ ਇਹਨੂੰ, ਕਿਉਂ ਪਹਿਲਾਂ ਲਾਈਟ ਕਰਕੇ ਕੋਈ ਸੋਕਾ ਵੀ ਲੱਗ ਗਿਆ ਸੀਗਾ। ਆਹ ਦੇਖੋ ਜਿੱਥੇ ਜਿੱਥੇ ਜਾਣੀ ਸੀਗਾ ਉੱਥੇ ਉੱਥੇ ਹੀ ਰੁਕ ਗਿਆ ਕੰਮ, ਆਲੇ ਦੁਆਲੇ ਨਹੀਂ ਵਧਿਆ। ਜਿਹੜਾ ਆਪਣਾ ਪਰਲਾ ਖੇਤ ਆ, ਇਹ ਆਪਾਂ ਪਹਿਲਾਂ ਵੀ ਵੀਡੀਓ 'ਚ ਦਿਖਾਇਆ ਸੀ, ਉਹ 'ਚ ਥੋੜਾ ਜ਼ਿਆਦਾ ਖਰਾਬ ਹੋ ਗਿਆ। ਦੇਖੋ ਆਹ ਤਲੀ ਖਰਾਬ ਆ, ਪਤਾ ਲੱਗਦਾ ਨਾ, ਦੇਖੋ ਕਿੰਨੀ ਖਰਾਬ ਆ ਇਹ। ਏਕਣ ਮੈਂ ਨਹੀਂ ਖੜ ਗਿਆ ਕੰਮ ਉੱਥੇ, ਵਧਿਆ ਨਹੀਂ ਗਾਹਾਂ। ਹੁਣ ਤਾਂ ਬਾਕੀ ਜਿਹੜਾ ਪੈਣੀ ਸੀ ਪੈ ਹਟੀ ਆ ਬਿਮਾਰੀ ਤਾਂ, ਉਹ ਜ਼ਿਆਦਾ ਲਾਲ ਹੋਏ ਹੋਏ ਨੇ ਪਰਲੇ, ਉਹ ਤਾਂ ਵੱਢਿਆ ਵੀ ਪਹਿਲਾਂ ਹੀ ਜਾਣਾ ਮੇਰੇ ਹਿਸਾਬ ਨਾਲ। ਨੱਕਾ ਬਦਲ ਲਈਏ ਫਿਰ ਤੁਹਾਨੂੰ ਉਹ ਦਿਖਾ ਕੇ ਲਿਆਉਣਾ। ਉਧਰ ਪਾਣੀ ਛੱਡਿਆ ਹੋਇਆ ਸਾਈਡਾਂ ਤੇ, ਸਪਰੇਅ ਕਰਨ ਵਾਲੀ ਵਿਚਾਲੇ ਵਿਚਾਲੇ ਦਾ ਕਰਤੀ ਸੀ, ਵਿਚਾਲੇ ਦਾ ਸਾਰੀ ਕਰਤੀ ਸੀ, ਇੱਧਰ ਸਾਈਡ ਤੇ ਵੀ ਕਰਤੀ ਸੀ। ਉਦੋਂ ਢੋਲੀ ਖਤਮ ਹੋ ਗਈ, ਜਦੋਂ ਹਵਾ ਚੱਲ ਪਈ ਵਿੱਚ ਹੀ ਰਹਿ ਗਿਆ ਕੰਮ, ਹੁਣ ਕਰ ਦਾਂਗੇ। ਆਹ ਦੇ ਇੱਧਰ ਵੀ ਦੇਖ, ਇਹ ਆ ਦੇ ਜਿਹੜਾ ਬਿਮਾਰੀ ਵਾਲਾ ਦੇਖੋ ਕਿਵੇਂ ਕਾਲਾ ਹੋਇਆ ਇਦਾਂ ਫੋਕ ਆ, ਪਰ ਬਾਕੀ ਝੋਨਾ ਸਹੀ ਹੋ ਗਿਆ, ਇਹੀ ਕਿਰਪਾ ਪਰਮਾਤਮਾ ਦੀ। ਠੀਕ ਆ ਜੀ, ਬਦਲ ਲਈਏ ਨੱਕਾ, ਫਿਰ ਦਿਖਾਤੇ ਹੈ। ਆ ਦੇਖੋ ਢੱਠੇ ਦਾ ਕੰਮ ਇੱਥੋਂ ਦੀ ਲੰਘਿਆ ਹੋਇਆ, ਵਿੱਚ ਬਹੁਤ ਬਹੁਤ ਖੱਜਲ ਕਰਦੇ ਆ ਇਹ।
ਦੇਖੋ ਢੱਠੇ ਨੇ ਕਿੱਡੇ ਕਿੱਡੇ ਖੋਬੇ ਪਾਏ ਹੋਏ ਨੇ, ਦੇਖੋ ਆਹ ਸਾਰੇ ਖਾਲ 'ਚ ਇਹੀ ਕੁਛ ਆ। ਇਹ ਆ ਪੱਠਿਆਂ 'ਚ ਆਉਂਦਾ, ਦਿਖਾਦੀ ਹੋਈ ਹੈ ਚਰੀ। ਇੰਨੀ ਕੁ ਜਗ੍ਹਾ 'ਚ ਤਾਂ ਗਾਹੀ ਪਾਇਆ ਪਿਆ, ਕੋਈ ਜਗ੍ਹਾ ਨਹੀਂ ਖਾਲ 'ਚ ਖਾਲੀ ਜਿੱਥੇ ਨਹੀਂ ਲੰਘਿਆ ਹੈ। ਇਹ ਇੱਥੇ ਤੱਕ ਜਾਊਗਾ। ਇਹ ਆ ਲਓ, ਫਤਿਹ ਹੋ ਗਿਆ ਕੰਮ ਇੱਥੇ। ਇਹ ਦੋ ਗਾਂ ਪੈੜ ਹੈ ਨੀ ਗੀ, ਇਹ ਦੋ ਗਾਂ ਕੋਈ ਕੋਈ ਹੈ ਟਾਮੀ ਟਾਮੀ। ਇੱਥੋਂ ਆਉਂਦਾ ਇੱਧਰ ਦੀ, ਨਾਲੇ ਚਰੀ ਚੁਰੀ ਖਾਈ ਜਾਂਦਾ। ਆਹ ਖੂੰਜੇ 'ਚ ਆਪਣੇ ਇੱਥੇ ਇੱਕ ਡੋਡੀ ਪਈ ਆ ਇਹ ਇੰਨੀ ਕੁ ਜਗ੍ਹਾ 'ਚ, ਬਾਕੀ ਸਾਰਾ ਸਹੀ ਆ। ਇਹਨੂੰ ਛੱਡਦੇ ਹੁਣ ਪਾਣੀ। ਆਹ ਬਿਮਾਰੀ ਵਾਲਾ ਖੇਤ ਹੋ ਗਿਆ। ਇਹਦੇ ਵਿੱਚ ਵੀ ਜਿਹੜੇ ਦਾਣੇ ਹੁਣ ਜਿਵੇਂ ਜਿਹੜਾ ਬੂਝਾ ਸਹੀ ਆ, ਦੇਖੋ ਇਹ 'ਚ ਕਿੰਨਾ ਦਾਣਾ ਹਰਾ, ਜਿਹੜਾ ਬਿਮਾਰੀ ਵਾਲਾ ਦੇਖੋ ਜਮਾਂ ਹੀ ਸੁੱਕਾ, ਐਨ ਪੂਰਾ ਝੋਨਾ ਆਇਆ ਹੋਇਆ। ਹੁਣ ਇਹ ਚੱਕਰ 'ਚ ਨਾ ਇਹਨੂੰ ਵੱਢਣ ਜੋਗੇ ਨਾ ਇਹਨੂੰ ਛੱਡਣ ਜੋਗੇ। ਇਹ ਆਹ ਕਰੋ ਚੈੱਕ, ਦੇਖੋ ਆ ਜਿਹੜੇ ਸਹੀ ਨੇ ਇਹ 'ਚ ਹਜੇ ਹਰੇ ਆ ਥੋੜੇ ਜਿਹੇ, ਤਾਂ ਕਰਕੇ ਇਹਨੂੰ ਥੋੜਾ ਹਜੇ ਰੁੱਕ ਕੇ ਹੀ ਵੱਢਾਂਗੇ। ਪੰਦਰਾਂ ਪੰਦਰਾਂ ਦੇ ਗੇੜ ਖੜੇ ਦਾ ਨੁਕਸਾਨ ਤਾਂ ਅੱਗੇ ਮੀਂਹ ਦੱਸਿਆ ਹੋਇਆ, ਲੰਘ ਜੂਗਾ ਕੰਮ। ਆਈਂ ਤੱਤਾ ਠੰਡਾ ਜਿਹਾ ਕਰਕੇ ਇਹਨੂੰ ਲਾ ਦਈਏ ਅੱਜ ਪਾਣੀ ਪਹਿਲਾਂ। ਇਹ ਦਿਖਾਉਣ ਲੱਗ ਗਿਆ ਸੋਕਾ ਜਿਹਾ ਦੁਬਾਰਾ। ਐਤਕੀਂ ਪਤਾ ਨਹੀਂ ਯਾਰ ਕੀ ਚੱਕਰ ਆ, ਕੀ ਸਮਝੋਂ ਬਾਹਰ ਆ ਮੇਰੇ ਤਾਂ ਆਪ। ਐਡੀ ਛੇਤੀ ਕੀ ਹੋ ਜਾਂਦਾ ਝੋਨੇ ਨੂੰ। ਮੰਨ ਲਓ ਅੱਗੇ ਨਾ ਇਹ ਆਪਣੇ ਉਦਾਂ ਵੀ ਕਿਆਰਿਆਂ ਦੀ ਬਾਰੀ ਅੱਠਵੇਂ ਨੌਵੇਂ ਦਿਨ ਆਉਂਦੀ ਹੁੰਦੀ ਸੀ, ਐਤਕੀਂ ਸੱਤ ਸੱਤ ਦਿਨਾਂ ਦੇ ਵਿੱਚ, ਅੱਠ ਅੱਠ ਦਿਨਾਂ ਦੇ ਵਿੱਚ ਆਹ ਝੋਨਾ ਸੋਕਾ ਮੰਨਣ ਲੱਗ ਗਿਆ। ਪਤਾ ਨਹੀਂ ਕਿੰਨੇ ਕੁ ਦਿਨਾਂ ਦਾ ਪਾਣੀ ਲੱਗਿਆ ਹੁੰਦਾ। ਅੱਗੇ ਆਪਾਂ ਲਾਉਂਦੇ ਸੀ ਆਪਣੇ ਆਪ ਕੁਦਰਤੀ ਉਦਾਂ ਹੀ ਅੱਠਵੇਂ ਨੌਵੇਂ ਦਿਨ ਬਾਰੀ ਆਉਂਦੀ ਹੈ ਕਿਆਰਿਆਂ ਦੀ, ਐਤਕੀਂ ਅੱਠਵੇਂ ਨੌਵੇਂ ਦਿਨ ਬੱਤੀਆਂ ਬਣਨ ਲੱਗ ਜਾਂਦੀਆਂ ਨੇ ਕਿਆਰਿਆਂ ਦੀਆਂ। ਕਿਹੋ ਜਿਹਾ ਮੌਸਮ ਆ, ਸਮਝੋਂ ਬਾਹਰ ਆ ਕੰਮ। ਚਲੋ ਪਾਣੀ ਪਹੁੰਚ ਗਿਆ, ਬਦਲ ਦਈਏ ਨੱਕਾ ਬਾਈ। ਇੰਨੀ ਕੁ ਟਰਾਲੀ ਹੋ ਗਈ। ਉਹ ਡੋਡੀ ਵਾਲੀ ਉਹਦੇ ਪਿੱਛੇ ਥੋੜੀ ਜਿਹੀ ਡੋਡੀ ਆ ਉਹ ਚ ਆ ਦੇ। ਫਿਰ ਮੈਂ ਤਾਂ ਹੀ ਲੱਗ ਹੀ ਲਾ ਲਈ, ਮੈਂ ਕਿਹਾ ਇਹਨੂੰ ਪਿੱਛੇ ਲਾ ਦੇ, ਬਾਹਲਾ ਉਹ ਘਰੇ ਜਾ ਕੇ ਚੁੱਕ ਦਾਂਗੇ ਮਾੜੀ ਜਿਹੀ ਉੱਪਰ ਉੱਪਰੋਂ, ਫਿਰ ਵਿੱਚ ਰਲਾ ਜਿਹਾ ਨਹੀਂ ਹੋਊਗਾ। ਇੱਧਰ ਆ ਸਾਰੀ ਪੂਰੀ ਸਾਫ਼ ਹੈ। ਬਾੜ ਦੇ ਮੰਨ ਕੇ ਚੱਲੋ ਬਾੜ ਦੇ ਬਰਾਬਰ ਲਾ ਲਓ ਜਾਂ ਮਾੜੀ ਮੋਟੀ ਬਾੜ ਤੋਂ ਦੋ ਚਾਰ ਇੰਚ ਉੱਚੀ ਹੋਊਗੀ। ਹੁਣ ਦੇਖਦੇ ਆ ਤੁਲੇ ਤੇ ਵੀ ਕੀ ਨਿਕਲਦੀ ਆ ਭਾਈ, ਕੀ ਔਸਤ ਪਈ ਆ। ਲੱਗਦੀ ਤਾਂ ਹੈਗੀ ਆ ਵੀ ਵੀਹ ਇੱਕੀ ਦੀ ਨਿਕਲਣੀ ਚਾਹੀਦੀ ਆ, ਬਾਕੀ ਹੁਣ ਤੁਲੇ ਤੇ ਪਤਾ ਲੱਗੂ ਮਿੱਤਰੋ। ਚੱਲੀਏ ਹੁਣ ਘਰ ਨੂੰ, ਸ਼ਾਮ ਦਾ ਸਮਾਂ ਹੋ ਗਿਆ, ਨੱਕਾ ਨੁੱਕਾ ਬਦਲਦੇ ਟਾਈਮ ਲੱਗ ਗਿਆ। ਦੇਖੋ ਪਰਾਲੀ ਕਿੰਨਾ ਫਰਕ ਆ, ਕਿੰਨੀ ਪਰਾਲੀ ਹਰੀ ਆ। ਮਸ਼ੀਨ ਵਾਲਾ ਮੁੰਡਾ ਟਰੈਕਟਰ ਚਲਾਉਂਦਾ ਸੀ, ਉਹਨੇ ਲਿਆ ਕੇ ਖੜਾਤਾ, ਖੜਾਇਆ ਵੀ ਦੇਖੋ ਕਿੱਥੇ ਆ, ਐਨ ਵੱਟ ਤੇ ਬੰਨੇ, ਇੱਧਰ ਵੀ ਵੱਟ ਤੇ ਟਾਇਰ, ਇੱਧਰ ਲੱਦਾ ਬੰਨੇ ਤੇ। ਦੇਖ ਲਓ ਇਹੋ ਜਿਹੇ ਕੰਮ ਆ ਜਵਾਕ ਨਿਆਣੇਪਣ ਦੇ। ਚੱਲੀਏ ਹੁਣ ਘਰ ਨੂੰ। ਵਾਹਿਗੁਰੂ ਸਤਿਨਾਮ। ਚੱਲ ਬਈ ਸੱਜਣਾ, ਖਿੱਚ ਦੇ। ਓ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਜਨ ਤਾਂ ਹੈਗਾ ਟਰਾਲੀ 'ਚ ਦਸ ਹਜ਼ਾਰ ਟਰੈਕਟਰ। ਬਾਕੀ ਭਾਈ ਕੱਲ ਨੂੰ ਕੰਡਾ ਦੱਸੂ ਜਾ ਕੇ ਕੀ ਵਜਨ ਨਿਕਲਿਆ।
ਚੜਾਈ ਥੋੜੀ ਜਿਹੀ ਅੱਤੜ ਦੀ ਜ਼ਿਆਦਾ ਆ, ਤਾਂ ਕਰਕੇ ਲੋਚ ਚੜਨ ਲੱਗੇ ਆ। ਸਲਿੱਪ ਕਰਦਾ ਟਰੈਕਟਰ, ਸਲਿੱਪ ਕੱਢਦਾ ਸੀ, ਘਾਹ ਨਾ ਘਾਹ ਤੇ ਮਾਰਦਾ ਸਲਿੱਪ ਕੰਮ। ਬਸ ਚੱਲ ਪੁੱਤ ਬੰਦ ਕਰ, ਫੜ ਕੇ ਰੱਖੀ, ਫੜ ਕੇ ਰੱਖੀ। ਲਓ ਵੀ ਸਾਡੇ ਬਾਜ ਸਿੰਘ ਨੇ ਕਰਤਾ ਟਰੈਕਟਰ ਬੰਦ। ਸਤਿ ਸ਼੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ ਕਿ ਸਤਿ ਸ਼੍ਰੀ ਅਕਾਲ।
ਮੈਂ ਟਾਲੀ ਬਾਜੂ।
ਨਹੀਂ ਤਾਂ ਇਹ ਤਾਂ ਕੰਡ ਲੜਦੀ ਹੁੰਦੀ ਆ ਪੁੱਤ, ਕਣਕ ਨਹੀਂ ਹੈਗੀ, ਇਹ ਕੰਡ ਲੜੂਗੀ। ਉੱਥੇ ਸਤਿ ਸ਼੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ ਕਿ ਅਸੀਂ ਝੋਨਾ ਵੱਢ ਲਿਆ। ਠੀਕ ਆ ਜੀ, ਸਤਿ ਸ਼੍ਰੀ ਅਕਾਲ ਜੀ, ਮਿਲਦੇ ਆ ਕਿਸੇ ਹੋਰ ਦਿਨ ਹੋਰ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।